Waheguru ji ਕਾ ਖਾਲਸਾ, waheguru Ji ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਧ ਸੰਗਤ ਜੀ, ਇੱਕ ਬਹੁਤ ਹੀ ਅਹਿਮ ਵਿਸ਼ੇ ਤੁਹਾਡੇ ਸਾਰਿਆਂ ਨਾਲ ਸਾਂਝਾ ਕਰਨਾ ਚਾਹੁੰਦਾ ਹਾਂ। ਮੈਂ ਜਗਦੀਪ ਸਿੰਘ, ਪੁੱਤਰ ਸ਼ਹੀਦ ਨਛੱਤਰ ਸਿੰਘ। ਕੁਝ ਸਮਾਂ ਪਹਿਲਾਂ ਗ੍ਰਹਿ ਮੰਤਰੀ ਦੇ ਮੁੰਡੇ ਨੇ ਚਾਰ ਕਿਸਾਨ ਭਰਾ ਤੇ ਇੱਕ ਪੱਤਰਕਾਰ ਨੂੰ ਵੀ ਆਪਣੀ ਗੱਡੀਆਂ ਥੱਲੇ ਰੌਂਦਤਾ। ਤੇ ਜਿਹੜੀ ਬੜੀ ਅਹਿਮ ਗੱਲ ਹੈਗੀ ਹੈ, ਸਾਡੇ ਸ਼ਹੀਦ ਪਰਿਵਾਰਾਂ ਨਾਲ ਜਿਹੜਾ ਮਜ਼ਾਕ ਕੀਤਾ ਜਾ ਰਿਹਾ ਆ, ਉਸ ਕਾਤਿਲ ਦੇ ਪਿਓ ਨੂੰ ਅਸੀਂ ਸਰੋਪਾਏ ਭੇਟਾ ਦਿੰਦੇ ਹਾਂ ਤੇ ਸਨਮਾਨਿਤ ਕਰਦੇ ਹਾਂ ਲਾਗੇ ਬਿਠਾ ਕੇ। ਇਹ ਚੀਜ਼ ਬਹੁਤ ਹੀ ਸ਼ਰਮਨਾਕ ਚੀਜ਼ ਹੈਗੀ ਹੈ। ਸਾਡੇ ਬਹੁਤ ਹੀ ਮਸ਼ਹੂਰ ਗੁਰਦੁਆਰਾ ਡੇਰਾ ਸਾਹਿਬ, ਆਪਣਾ ਮਹਿੰਗਾਪੁਰ ਗੁਰਦੁਆਰਾ ਸਾਹਿਬ, ਜਿਨ੍ਹਾਂ ਦੇ ਪ- ਮੁਖੀ ਬਾਬਾ ਗੁਰਨਾਮ ਸਿੰਘ ਜੀ ਹੋਣਾਂ ਨੇ ਵੱਲੋਂ ਇਹ ਜਿਹੜਾ ਕੰਮ ਕੀਤਾ ਗਿਆ ਆ, ਤੇ ਇਹ ਸੰਗਤ ਕੋ ਸੰਗਤ ਦੇ ਹੱਥ ਸਾਹਮਣੇ ਕੁਝ ਗੱਲਾਂ ਸਾਂਝੀਆਂ ਹੋਣੀਆਂ ਚਾਹੀਦੀਆਂ ਆ ਕਿ ਜੇ ਸਾਡੇ ਨਾਲ ਅਗਰ ਇਹੀ ਕੀਤਾ ਜਾਏਗਾ ਤੇ ਅਸੀਂ ਕਿਹੜੇ ਕਿਹਦੇ ਕੋ- ਕਿਹਦਾ ਬੂਹਾ ਖੜਕਾਵਾਂਗੇ ਤੇ ਅਸੀਂ ਕਿਹਦੇ ਕੋਲ ਜਾਵਾਂਗੇ। ਤੇ ਤਿੰਨ ਤਰੀਕ ਗੁਰਦੁਆਰਾ ਸਿੰਘ ਸਭਾ ਲਖੀਮਪੁਰ ਤੇ ਮੀਟਿੰਗ ਰੱਖੀ ਗਈ ਹੈ, ਤੇ ਸਾਧ ਸੰਗਤ ਜੀ ਨੂੰ ਬੇਨਤੀ ਕਰਦੇ ਹਾਂ ਕਿ ਇਸ ਵਿਸ਼ੇ ਉੱਤੇ ਆ ਕੇ ਜ਼ਰੂਰ ਚਾਨਣਾ ਪਾਓ, ਤੇ ਜੋ ਵੀ ਜੋ ਵੀ ਸਾਡੇ ਵਾਸਤੇ ਅਸੀਂ ਕ- ਆਪਾਂ ਅੱਗੇ ਕਦਮ ਚੁੱਕਣੇ ਨੇ, ਉਹ ਚੁੱਕਾਂਗੇ। ਵਾਹਿਗੁਰੂ ਜੀ ਖਾਲਸਾ, waheguru Ji ਕੀ ਫਤਿਹ।